ਸੋ ਹਾਂਜੀ ਦੋਸਤੋ, ਹੁਣੇ ਹੁਣੇ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਕੀ ਹੈ ਸਾਰੀ ਜਾਣਕਾਰੀ ਤੁਹਾਨੂੰ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ 8ਵੇਂ ਪੇ ਕਮਿਸ਼ਨ ਨੂੰ ਲੈ ਕੇ ਕੇਂਦਰ ਸਰਕਾਰ ਵੱਲੋਂ ਕੁਝ ਹਦਾਇਤਾਂ ਜਿਹੜੀਆਂ ਉਹ ਜਾਰੀ ਕੀਤੀਆਂ ਗਈਆਂ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਜਿਹੜੇ ਕਰਮਚਾਰੀ ਸੀ ਉਹ ਮੰਗ ਕਰ ਰਹੇ ਸੀ। ਸੋ ਉਹਨਾਂ ਮੰਗਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਕੇਂਦਰ ਸਰਕਾਰ ਵੱਲੋਂ ਅੱਜ ਇੱਕ ਅਪਡੇਟ ਸਾਹਮਣੇ ਆਈ ਹੈ। ਤਾਂ ਕੀ ਹੈ ਸਾਰੀ ਜਾਣਕਾਰੀ ਤੁਹਾਨੂੰ ਨਾਲ ਸਾਂਝੀ ਕਰਦੇ ਹਾਂ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਕੁਝ ਨਾ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, 8ਵੇਂ ਪੇ ਕਮਿਸ਼ਨ ਨਾਲ ਸੰਬੰਧਿਤ ਇੱਕ ਜਾਣਕਾਰੀ ਸਾਹਮਣੇ ਆਈ ਹੈ। ਹੁਣ 12 ਸਾਲਾਂ 'ਚ ਮਿਲੇਗੀ ਪੂਰੀ ਪੈਨਸ਼ਨ, 8ਵੇਂ ਤਨਖਾਹ ਕਮਿਸ਼ਨ 'ਚ ਸਰਕਾਰ ਦੇਵੇਗੀ ਵੱਡਾ ਤੋਹਫ਼ਾ। ਸੋ ਦੋਸਤੋ, ਹਾਲਾਂਕਿ ਦੇਖੋ ਇਹ ਬੜੀ ਤਰਾਸਦੀ ਹੈ ਕਿ ਜਿਹੜੇ ਪੰਜਾਬ ਦੇ ਕਰਮਚਾਰੀ ਹੈ ਉਹ 6ਵੇਂ ਪੇ ਕਮਿਸ਼ਨ ਦੀ ਮੰਗ ਕਰ ਰਹੇ ਹੈ, ਠੀਕ ਹੈ ਜੀ, ਉਹਨਾਂ ਨੂੰ ਅਜੇ ਤੱਕ 6ਵਾਂ ਪੇ ਕਮਿਸ਼ਨ ਨਹੀਂ ਮਿਲ ਰਿਹਾ, ਪਰ ਜਦ ਕਿ ਕੇਂਦਰ ਦੇ ਵਿੱਚ 6ਵਾਂ ਕੀ 7ਵਾਂ, ਦੋਸਤੋ 8ਵੇਂ ਪੇ ਕਮਿਸ਼ਨ ਦੀ ਵੀ ਤਿਆਰੀ ਹੋ ਰਹੀ ਹੈ, ਠੀਕ ਹੈ। ਸੋ 8ਵੇਂ ਪੇ ਕਮਿਸ਼ਨ ਦੇ ਵਿੱਚ ਵੱਡਾ ਜਿਹੜਾ ਲਾਭ ਉਹ ਕਰਮਚਾਰੀਆਂ ਨੂੰ ਮਿਲੂਗਾ। ਸੋ ਇਹਦੇ ਵਿੱਚ ਇੱਕ ਹੋਰ ਵੀ ਜਿਹੜੀ ਵੱਡੀ ਅਪਡੇਟ ਇਹ ਹੈ ਕਿ ਪਹਿਲਾਂ ਜਿਹੜਾ ਸੀ ਕੇਂਦਰ ਸਰਕਾਰ ਵੱਲੋਂ ਦਿੱਤਾ ਜਾਂਦਾ ਸੀ ਕਮਿਊਨਿਟੀ ਜਿਹੜੀ ਇੱਕ ਪੈਨਸ਼ਨ ਹੈ, ਉਹ ਕਿਹੜੀ ਆਪਾਂ ਜਾਣਕਾਰੀ ਅੱਗੇ ਜਾ ਕੇ ਸਾਂਝੀ ਕਰਾਂਗੇ ਕਿ 15 ਸਾਲ ਤੋਂ ਘਟਾ ਕੇ ਉਹਦਾ ਸਮਾਂ ਜਿਹੜਾ 12 ਸਾਲ ਕਰ ਦਿੱਤਾ ਗਿਆ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿਉਂਕਿ ਜਿਸ ਤਰ੍ਹਾਂ ਆਪਾਂ ਸਟੈਪ ਬਾਏ ਸਟੈਪ ਇਹਨੂੰ ਪੜ੍ਹਦੇ ਹਾਂ, ਕੀ ਹੈ ਸਾਰੀ ਜਾਣਕਾਰੀ। ਕੇਂਦਰ ਦੀ ਮੋਦੀ ਸਰਕਾਰ 8ਵੇਂ ਤਨਖਾਹ ਕਮਿਸ਼ਨ ਵਿੱਚ ਲੱਖਾਂ ਸਰਕਾਰੀ ਕਰਮਚਾਰੀਆਂ ਅਤੇ ਪੈਨਸ਼ਨਰਾਂ ਨੂੰ ਵੱਡੀ ਰਾਹਤ ਦੇ ਸਕਦੀ ਹੈ। ਸਰਕਾਰ ਪੈਨਲ ਕਮਿਊਟੇਸ਼ਨਸ ਬਾਰੇ ਵੱਡਾ ਫੈਸਲਾ ਲੈ ਸਕਦੀ ਹੈ। ਕਰਮਚਾਰੀ ਯੂਨੀਅਨ ਲੰਮੇ ਸਮੇਂ ਤੋਂ ਕਮਿਊਟਡ ਪੈਨਸ਼ਨ ਦੀ ਬਹਾਲੀ ਦਾ ਸਮਾਂ 15 ਸਾਲ ਤੋਂ ਘਟਾ ਕੇ 12 ਸਾਲ ਦੀ ਮੰਗ ਕਰ ਰਹੇ ਸਨ। ਸੋ ਦੋਸਤੋ, ਆਪਾਂ ਜਿਹੜੀ ਪਹਿਲੇ ਓਲਡ ਜਿਹੜੀ ਪੈਨਸ਼ਨ ਸਕੀਮ ਹੈ, NPS ਹੈ ਜਾਂ ਯੂਨੀਫਾਈਡ ਹੈ, ਸੋ ਇਹਨਾਂ ਤੋਂ ਹਟ ਕੇ ਵੀ ਇੱਕ ਜਿਹੜੀ ਇੱਕ ਪੈਨਸ਼ਨ ਹੈ ਉਹ ਦੋਸਤੋ ਕਿਹੜੀ ਹੈਗੀ ਜੀ, ਕਮਿਊਟਡ ਪੈਨਸ਼ਨ ਦੀ ਬਹਾਲੀ ਵਾਸਤੇ ਇਹਨਾਂ ਨੇ ਮੰਗ ਕੀਤੀ ਹੈ ਕਿ ਉਹਦਾ ਜਿਹੜਾ ਸਮਾਂ ਹੈ ਹੁਣ ਉਹ 15 ਸਾਲ ਤੋਂ ਘਟਾ ਕੇ 12 ਸਾਲ ਕੀਤਾ ਗਿਆ। ਕਮਿਸ਼ਨ ਨੇ ਅਗਲੇ ਸਾਲ ਇਸ ਸੰਬੰਧੀ ਆਪਣੀਆਂ ਸਿਫਾਰਸ਼ਾਂ ਵੀ ਦੇ ਸਕਦਾ ਹੈ। ਕੇਂਦਰੀ ਕਰਮਚਾਰੀਆਂ ਦੀ ਨੁਮਾਇੰਦਗੀ ਕਰਨ ਵਾਲੀ ਸੰਸਥਾ ਨੈਸ਼ਨਲ ਕੌਂਸਲ ਨੇ ਕੇਂਦਰ ਸਰਕਾਰ ਨੂੰ ਆਪਣੀ ਮੰਗ ਬਾਰੇ ਸੂਚਿਤ ਕੀਤਾ ਹੈ। ਉਮੀਦ ਕੀਤੀ ਜਾ ਰਹੀ ਕਿ ਪੈਨਸ਼ਨ ਕਮਿਊਟੇਸ਼ਨਸ ਨੂੰ 8ਵੇਂ ਤਨਖਾਹ ਕਮਿਸ਼ਨ ਵਿੱਚ ਜਗ੍ਹਾ ਦਿੱਤੀ ਜਾ ਸਕਦੀ ਹੈ। ਇਸ ਨਾਲ ਲੱਖਾਂ ਪੈਨਸ਼ਨਰਾਂ ਨੂੰ ਸਿੱਧਾ ਲਾਭ ਹੋਵੇਗਾ। ਹੁਣ ਦੋਸਤੋ ਵੱਡੀ ਗੱਲ ਇਹ ਸੀ, ਆਪਾਂ ਜਿਹੜਾ ਇਸੇ ਦੇ ਹੱਲ ਆਪਾਂ ਨੂੰ ਜਾਂ ਜਵਾਬ ਮਿਲ ਗਿਆ, ਕਮਿਊਟਡ ਪੈਨਸ਼ਨ ਹੈ ਕੀ ਹੈ, ਠੀਕ ਹੈ। ਜਿਸ ਤਰ੍ਹਾਂ ਆਪਾਂ ਓਲਡ ਪੈਨਸ਼ਨ ਜਾਣਦੇ ਹਾਂ, NPS ਜਾਣਦੇ ਹਾਂ, ਹੁਣ ਜਿਹੜੀ ਹੈਗੀ ਹੈ ਯੂਨੀਫਾਈਡ ਪੈਨਸ਼ਨ ਜਾਣਦੇ ਹਾਂ, ਤੇ ਕਮਿਊਟਡ ਪੈਨਸ਼ਨ ਕੀ ਹੈ। ਸੋ ਹੁਣ ਇੱਥੇ ਇੱਕ ਸਵਾਲ ਉੱਠਦਾ ਕਿ ਕਮਿਊਟਡ ਪੈਨਸ਼ਨ ਕੀ ਹੈ। ਜੇਕਰ ਅਸੀਂ ਇਸ ਨੂੰ ਸਰਲ ਭਾਸ਼ਾ ਵਿੱਚ ਸਮਝੀਏ ਤਾਂ ਇਹ ਇੱਕ ਮੁਸ਼ਤ ਰਕਮ ਹੈ ਜੋ ਕਰਮਚਾਰੀਆਂ ਦੀ ਪੈਨਸ਼ਨ ਦਾ ਹਿੱਸਾ ਹੈ। ਸੇਵਾ ਮੁਕਤੀ ਦੇ ਸਮੇਂ ਕਰਮਚਾਰੀਆਂ ਨੂੰ ਇੱਕ ਮੁਸ਼ਤ ਰਕਮ ਲੈਣ ਦਾ ਬਦਲ ਮਿਲਦਾ ਹੈ। ਇਸ ਨੂੰ ਪੈਨਸ਼ਨ ਕਮਿਊਟੇਸ਼ਨਸ ਕਿਹਾ ਜਾਂਦਾ ਹੈ। ਹਾਲਾਂਕਿ ਸਰਕਾਰ ਮਹੀਨਾਵਾਰ ਪੈਨਸ਼ਨ ਵਿੱਚੋਂ ਕੁਝ ਰਕਮ ਕੱਟਦੀ ਹੈ ਤਾਂ ਜੋ ਇੱਕ ਮੁਸ਼ਤ ਰਕਮ ਵਸੂਲ ਕੀਤੀ ਜਾ ਸਕੇ। ਜੇਕਰ ਤੁਸੀਂ ਕਮਿਊਟਡ ਪੈਨਸ਼ਨ ਦੇ ਤਹਿਤ ਇੱਕ ਮੁਸ਼ਤ ਰਕਮ ਲੈਂਦੇ ਹੋ ਤਾਂ ਸਰਕਾਰ ਤੁਹਾਡੀ ਪੈਨਸ਼ਨ ਵਿੱਚੋਂ 15 ਸਾਲਾਂ ਲਈ ਕੁਝ ਰਕਮ ਕੱਟ ਲੈਂਦੀ ਹੈ, ਠੀਕ ਹੈ ਜੀ। ਜਿਸ ਤਰ੍ਹਾਂ ਆਪਣਾ ਤਨਖਾਹ ਦੇ ਵਿੱਚੋਂ ਕੁਛ ਰਕਮ ਜਿਹੜੀ ਕੱਟੀ ਜਾਂਦੀ, ਉਸੇ ਤਰ੍ਹਾਂ ਹੀ ਹੈ। ਇਸ ਤੋਂ ਬਾਅਦ ਇਹ ਤੁਹਾਨੂੰ ਪੂਰੀ ਪੈਨਸ਼ਨ ਦਿੰਦੀ ਹੈ, ਪਰ ਹੁਣ ਇਸ ਨੂੰ 15 ਸਾਲ ਤੋਂ ਘਟਾ ਕੇ 12 ਸਾਲ ਕਰਨ ਦੀ ਮੰਗ ਹੈ। ਜੇਕਰ 8ਵੀਂ ਤਨਖਾਹ ਕਮਿਸ਼ਨ ਵਿੱਚ ਨੂੰ ਹਰੀ ਝੰਡੀ ਮਿਲ ਜਾਂਦੀ ਹੈ ਤਾਂ ਕਰਮਚਾਰੀ ਨੂੰ 12 ਸਾਲਾਂ ਦੇ ਅੰਦਰ ਪੂਰੀ ਪੈਨਸ਼ਨ ਮਿਲਣੀ ਸ਼ੁਰੂ ਹੋ ਜਾਊਗੀ। ਠੀਕ ਹੈ ਜੀ। ਸੋ ਪਹਿਲਾਂ ਕੀ ਦੇਖਿਆ ਦੋਸਤੋ ਆਪਾਂ, ਜਿਹੜਾ ਯੂਨੀਫਾਈਡ ਪੈਨਸ਼ਨ ਉਹਦੇ ਵਿੱਚ ਕੀ ਕੀਤਾ ਗਿਆ ਕਿ ਜਿਹੜਾ ਵੀ ਕਰਮਚਾਰੀ 25 ਸਾਲ ਦੀ ਸਰਵਿਸ ਕਰਦਾ ਹੈ, ਸੋ ਉਹਨੂੰ ਉਹਦਾ 50% ਭਾਵ ਲਾਸਟ ਮਹੀਨੇ ਦੀਆਂ ਜਿਹੜੀਆਂ ਸਾਲ ਦੀ ਤਨਖਾਹ ਮਿਲਦੀ ਹੈ, ਉਹਦਾ 50% ਪੈਨਸ਼ਨ ਦੇ ਰੂਪ 'ਚ ਮਿਲੂਗਾ। ਠੀਕ ਹੈ ਜੀ। ਸੋ ਜਿਹੜਾ ਕਰਮਚਾਰੀ 15 ਸਾਲ ਦੀ ਸਰਵਿਸ ਕਰਦਾ ਹੈ ਅਤੇ ਉਹਨੂੰ ਉਹਦਾ ਜਿਹੜਾ 30% ਅਤੇ ਭਾਵ ਜਿਹੜਾ ਕਰਮਚਾਰੀ 10 ਸਾਲ ਦੀ ਜਿਹੜੀ ਸਰਵਿਸ ਕਰਦਾ, 10 ਸਾਲ ਤੋਂ ਉਹਨੂੰ ਨਾ ਮਾਤਰ ਦੇ ਬਰਾਬਰ ਜਿਹੜਾ ਹੈਗਾ ਪੈਨਸ਼ਨ ਮਿਲਦੀ ਆ। ਠੀਕ ਹੈ ਜੀ। ਸੋ ਇਹ ਕਿ ਹੁਣ 12 ਸਾਲ ਤੱਕ ਦਾ ਜਿਹੜਾ ਸਮਾਂ ਹੈ ਉਹ ਮੰਗ ਕਰ ਰਹੇ ਹੈ। ਕਰਮਚਾਰੀ ਯੂਨੀਅਨ ਤੇ ਪੈਨਸ਼ਨਾਂ ਜਿਹੜੀ ਹੈਗੀ ਹੈ, ਇਸ ਮੁੱਦੇ 'ਤੇ ਕਹਿਣਾ ਹੈ ਕਿ 15 ਸਾਲ ਦਾ ਸਮਾਂ ਬਹੁਤ ਲੰਮਾ ਹੈ। ਇਹ ਆਰਥਿਕ ਦ੍ਰਿਸ਼ਟੀਕੋਣ ਤੋਂ ਬੇਇਨਸਾਫੀ, ਕਿਉਂਕਿ ਵਿਆਜ ਦਰਾਂ ਵਿੱਚ ਕਟੌਤੀ ਕਾਰਨ ਸਰਕਾਰ ਵੀ ਰਿਕਵਰੀ ਦੀ ਗਣਨਾ ਵਿੱਚ ਅਸਮਾਨਤਾ ਹੈ, ਜਿਸ ਕਾਰਨ ਲੱਖਾਂ ਕਰਮਚਾਰੀਆਂ ਨੂੰ ਆਪਣੀ ਪੈਨਸ਼ਨ ਦਾ ਇੱਕ ਵੱਡਾ ਹਿੱਸਾ ਗਵਾਉਣਾ ਪੈਂਦਾ ਹੈ। ਜੇਕਰ ਇਸ ਨੂੰ 15 ਸਾਲ ਦੀ ਬਜਾਏ 12 ਸਾਲ ਤੱਕ ਕੀਤਾ ਜਾਂਦਾ ਹੈ ਤਾਂ ਸੇਵਾ ਮੁਕਤ ਕਰਮਚਾਰੀਆਂ ਨੂੰ ਲਾਭ ਹੋਵੇਗਾ ਅਤੇ ਉਹ ਜਲਦੀ ਤੋਂ ਜਲਦੀ ਪੂਰੀ ਪੈਨਸ਼ਨ ਦਾ ਲਾਭ ਪ੍ਰਾਪਤ ਕਰ ਸਕਣਗੇ। ਠੀਕ ਹੈ ਜੀ। ਸੋ ਜੇਕਰ ਸਰਕਾਰ ਮਨਜ਼ੂਰੀ ਦਿੰਦੀ ਹੈ ਤਾਂ ਕਰਮਚਾਰੀਆਂ ਨੂੰ ਕੀ ਲਾਭ ਮਿਲੇਗਾ, ਇਹ ਵੀ ਇੱਕ ਵੱਡੀ ਗੱਲ ਹੈ। ਠੀਕ ਹੈ ਜੀ। ਨੈਸ਼ਨਲ ਕੌਂਸਲ ਅਤੇ ਕਰਮਚਾਰੀ ਸੰਗਠਨਾਂ ਦੇ ਪੈਨਸ਼ਨ ਕਮਿਊਟੇਸ਼ਨ ਸੰਬੰਧੀ ਕੈਬਨਿਟ ਸਕੱਤਰ ਨੂੰ ਇੱਕ ਪੱਤਰ ਸੌਂਪਿਆ ਹੈ। ਇਸ ਵਿੱਚ ਇਸ ਦੀ ਮਿਆਦ 15 ਸਾਲ ਤੋਂ ਘਟਾ ਕੇ 12 ਸਾਲ ਕਰਨ ਦੀ ਮੰਗ ਕੀਤੀ ਗਈ ਹੈ। ਜੇਕਰ ਸਰਕਾਰ ਪੈਨਲ ਕਮਿਊਟੇਸ਼ਨ ਦੀ ਮਿਆਦ 15 ਸਾਲ ਤੋਂ ਘਟਾ ਕੇ 12 ਸਾਲ ਕਰ ਦਿੰਦੀ ਹੈ ਤਾਂ ਸੇਵਾ ਮੁਕਤ ਹੋਣ ਵਾਲੇ ਕਰਮਚਾਰੀਆਂ ਨੂੰ ਸਿਰਫ 12 ਸਾਲਾਂ ਵਿੱਚ ਪੂਰੀ ਪੈਨਸ਼ਨ ਮਿਲੇਗੀ। ਜੇਕਰ ਇਹ ਨਿਯਮ ਪਿਛਾਖੜੀ ਤੌਰ 'ਤੇ ਲਾਗੂ ਕੀਤਾ ਜਾਂਦਾ ਹੈ ਤਾਂ ਮੌਜੂਦਾ ਅਤੇ ਪੁਰਾਣੇ ਪੈਨਸ਼ਨਰਾਂ ਨੂੰ ਵੀ ਇਸ ਦਾ ਲਾਭ ਮਿਲ ਸਕਦਾ ਹੈ। ਸੋ ਦੋਸਤੋ, ਇਹ ਸੀ ਕੇਂਦਰ ਸਰਕਾਰ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ 8ਵਾਂ ਜਿਹੜਾ ਹੈਗਾ ਪੇ ਕਮਿਸ਼ਨ ਲਾਗੂ ਕਰਨ ਬਾਰੇ ਸੋਚਿਆ ਜਾ ਰਿਹਾ। ਸੋ ਉਸ ਦੇ ਤਹਿਤ ਹੀ ਜਿਹੜਾ ਹੈ ਕਮਿਊਟੇਸ਼ਨਸ ਪੈਨਸ਼ਨ ਜਿਹੜੀ ਉਹ ਲਾਗੂ ਕਰਨ ਬਾਰੇ ਕਿਹਾ ਜਾ ਰਿਹਾ। ਸੋ ਜਿਹਦਾ ਸਮਾਂ ਜਿਹੜਾ ਉਹ 15 ਸਾਲ ਤੋਂ ਘਟਾ ਕੇ 12 ਸਾਲ ਕੀਤਾ ਜਾ ਰਿਹਾ, ਤਾਂ ਕਿ ਜਿਹੜੇ 3 ਸਾਲ ਦੇ ਗੈਪ ਦੇ ਨਾਲ ਵੀ ਜਿਹੜਾ ਕਰਮਚਾਰੀ ਜਲਦੀ ਤੋਂ ਜਲਦੀ ਜਿਹੜਾ ਉਹ ਪੈਨਸ਼ਨ ਪ੍ਰਾਪਤ ਕਰ ਸਕੇ। ਠੀਕ ਹੈ ਜੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੀ ਫਾਇਦੇ ਹੁੰਦੇ ਆ, ਕੀ ਨੁਕਸਾਨ ਹੁੰਦੇ ਆ, ਕਿਉਂਕਿ ਦੋਸਤੋ ਆਪਾਂ ਦੇਖਿਆ ਵੀ ਹਰ ਇੱਕ ਚੀਜ਼ ਦਾ ਜੇਕਰ ਕੋਈ ਫਾਇਦਾ ਹੁੰਦਾ ਤਾਂ ਨੁਕਸਾਨ ਵੀ ਹੁੰਦਾ। ਹਾਲਾਂਕਿ NPS ਨੂੰ ਬਾਹਲਾ ਚੰਗਾ ਕਿਹਾ ਜਾਂਦਾ, ਪਰ ਜਦ ਕਿ ਜਿਹੜੇ ਕਰਮਚਾਰੀ ਆ, ਜਿਨ੍ਹਾਂ ਨੇ ਇਹ ਚੀਜ਼ਾਂ ਡੂੰਘਾਈ ਤੱਕ ਪੜ੍ਹੀਆਂ ਨੇ, ਘੋਖੀਆਂ ਨੇ, ਉਹਨਾਂ ਨੂੰ ਪਤਾ ਵੀ ਜਿਹੜਾ NPS ਦਾ ਜਿਹੜਾ ਉਹ ਜ਼ਿਆਦਾ ਲਾਭ ਨਹੀਂ ਹੈ। ਠੀਕ ਹੈ ਜੀ। ਅਸਲ ਵਿੱਚ ਜਿਹੜਾ ਉਹ ਓਲਡ ਪੈਨਸ਼ਨ ਸਕੀਮ ਹੀ ਸਭ ਤੋਂ ਬੈਸਟ ਜਿਹੜੀ ਉਹ ਮੰਨੀ ਜਾਂਦੀ ਹੈ। ਸੋ ਇਹਦੇ ਕੀ ਨਤੀਜੇ ਨਿਕਲਦੇ ਆ, ਇਹ ਆਉਣ ਵਾਲੇ ਸਮੇਂ ਦੀ ਅਪਡੇਟ ਹੋਊਗੀ। ਸੋ ਮਿਲਾਂਗੇ ਤੁਹਾਡੇ ਨਾਲ ਇਸ ਇੱਕ ਹੋਰ ਕੋਈ ਨਵੀਂ ਅਪਡੇਟ ਲੈ ਕੇ। ਸੋ ਤਦ ਤੱਕ ਲਈ ਧੰਨਵਾਦ।